Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਸੁਣ ਰਹੇ ਹੋ James Allen ਦੀ ਕਿਤਾਬ ਮਨੁੱਖ ਜਿਵੇਂ ਸੋਚਦਾ ਹੈ। ਵਿਚਾਰ ਅਤੇ ਉਦੇਸ਼। ਜਦ ਤੱਕ ਵਿਚਾਰ ਉਦੇਸ਼ ਨਾਲ ਨਹੀਂ ਜੁੜਦਾ, ਉਦੋਂ ਤੱਕ ਕੋਈ ਬੌਧਿਕ ਸੰਪੰਨਤਾ ਹਾਸਲ ਨਹੀਂ ਕੀਤੀ ਜਾ ਸਕਦੀ। ਬਹੁਗਿਣਤੀ ਦੀ ਸੋਚ ਨੂੰ ਜੀਵਨ ਦੇ ਸਮੁੰਦਰ ਤੇ ਵਹਿਣ ਦੀ ਆਦਤ ਹੈ, ਪਰ ਟੀਚਾ ਰਹਿਤ ਹੋਣਾ ਇੱਕ ਔਗਣ ਹੈ ਅਤੇ ਲਗਾਤਾਰ ਨਿਰਉਦੇਸ਼ ਵਹਿਣ ਨਹੀਂ ਚਾਹੀਦਾ, ਕਿਉਂਕਿ ਇਹ ਮਨੁੱਖ ਨੂੰ ਤਬਾਹੀ ਵੱਲ ਲੈ ਜਾਂਦਾ ਹੈ। ਜਿਨ੍ਹਾਂ ਮਨੁੱਖਾਂ ਦਾ ਆਪਣੀ ਜ਼ਿੰਦਗੀ ਵਿੱਚ ਕੋਈ ਉਚੇਰਾ ਉਦੇਸ਼ ਨਹੀਂ ਹੋਵੇਗਾ, ਉਹ ਸੌਖੇ ਹੀ ਮਾਮੂਲੀ ਚਿੰਤਾਵਾਂ, ਡਰ, ਮੁਸੀਬਤਾਂ ਵਿੱਚ ਮਾਰੇ ਜਾਣਗੇ। ਇਹ ਸਾਰੇ ਕਮਜ਼ੋਰੀ ਦੀ ਨਿਸ਼ਾਨੀ ਹੁੰਦੇ ਹਨ, ਜੋ ਕਿ ਨਿਸ਼ਚਿਤ ਤੌਰ ਤੇ ਯੋਜਨਾਬੱਧ ਤਰੀਕੇ ਨਾਲ ਮਨੁੱਖ ਨੂੰ ਹਾਰ, ਅਪ੍ਰਸੰਨਤਾ ਅਤੇ ਨੁਕਸਾਨ ਵੱਲ ਲੈ ਜਾਂਦੇ ਹਨ। ਤਾਕਤ ਨਾਲ ਭਰੀ ਹੋਈ ਦੁਨੀਆ ਵਿੱਚ ਕਮਜ਼ੋਰੀ ਟਿਕ ਨਹੀਂ ਸਕਦੀ। ਮਨੁੱਖ ਨੂੰ ਆਪਣੇ ਦਿਲ ਵਿੱਚ ਜਾਇਜ਼ ਸੰਕਲਪ ਧਾਰਨਾ ਚਾਹੀਦਾ ਹੈ ਅਤੇ ਉਸ ਨੂੰ ਸੰਪੂਰਨ ਕਰਨਾ ਚਾਹੀਦਾ ਹੈ। ਉਸ ਨੂੰ ਇਸ ਗੱਲ ਨੂੰ ਆਪਣੇ ਵਿਚਾਰਾਂ ਦਾ ਕੇਂਦਰੀ ਨੁਕਤਾ ਬਣਾਉਣਾ ਚਾਹੀਦਾ ਹੈ। ਇਹ ਬੇਸ਼ੱਕ ਅਧਿਆਤਮਕ ਆਦਰਸ਼ ਦਾ ਰੂਪ ਲਏ ਜਾਂ ਉਹ ਬੇਸ਼ੱਕ ਦੁਨਿਆਵੀ ਵਸਤੂ ਹੋਵੇ, ਇਹ ਜੋ ਵੀ ਹੋਵੇ, ਪਰ ਉਸ ਨੂੰ ਆਪਣੀ ਸੋਚ ਦੀ ਸ਼ਕਤੀ ਨੂੰ ਉਸ ਟੀਚੇ ਤੇ ਨਿਰੰਤਰ ਕੇਂਦਰਿਤ ਕਰਨਾ ਚਾਹੀਦਾ ਹੈ ਜੋ ਉਸ ਨੇ ਸਾਹਮਣੇ ਰੱਖਿਆ ਹੈ। ਮਨੁੱਖ ਕੋਸ਼ਿਸ਼ ਤੋਂ ਕੋਸ਼ਿਸ਼, ਸਬਰ ਤੋਂ ਸਬਰ ਅਤੇ ਤਾਕਤ ਤੋਂ ਤਾਕਤ ਤੱਕ ਦਾ ਸਫ਼ਰ ਕਰਨ ਨਾਲ ਕਦੇ ਵੀ ਵਿਕਸਿਤ ਹੋਏ ਬਿਨਾਂ ਨਹੀਂ ਰਹੇਗਾ ਅਤੇ ਅਖੀਰ ਵਿੱਚ ਰੂਹਾਨੀ ਤਾਕਤ ਬਣ ਕੇ ਉੱਭਰੇਗਾ। ਜਿਵੇਂ ਸਰੀਰ ਤੋਂ ਕਮਜ਼ੋਰ ਮਨੁੱਖ ਚੌਕਸੀ ਅਤੇ ਸਬਰ ਨਾਲ ਸਿਖਲਾਈ ਲੈ ਕੇ ਆਪਣੇ ਆਪ ਨੂੰ ਤਕੜਾ ਬਣਾ ਸਕਦਾ ਹੈ, ਇਸੇ ਤਰ੍ਹਾਂ ਕਮਜ਼ੋਰ ਵਿਚਾਰਾਂ ਵਾਲੇ ਮਨੁੱਖ ਸਹੀ ਵਿਚਾਰਾਂ ਦੇ ਅਭਿਆਸ ਨਾਲ ਆਪਣੇ ਆਪ ਨੂੰ ਤਕੜਾ ਬਣਾ ਸਕਦੇ ਹਨ। ਮਨੁੱਖ ਆਪਣੀ ਨਿਰਉਦੇਸ਼ਤਾ ਅਤੇ ਕਮਜ਼ੋਰੀਆਂ ਨੂੰ ਕੱਢ ਕੇ ਕਿਸੇ ਉਦੇਸ਼ ਲਈ ਸੋਚਣਾ ਸ਼ੁਰੂ ਕਰਕੇ ਸਥਾਪਤੀ ਦੀ ਉਪਾਧੀ ਤੱਕ ਪਹੁੰਚ ਸਕਦਾ ਹੈ। ਜੋ ਇਹ ਸਮਝਦੇ ਹਨ ਕਿ ਹਾਰਾਂ ਤਾਂ ਮੰਜ਼ਲ ਦਾ ਰਸਤਾ ਹਨ, ਜੋ ਹਰ ਪਰਿਸਥਿਤੀ ਨੂੰ ਆਪਣੇ ਉਦੇਸ਼ ਲਈ ਮੌਕਾ ਸਮਝਣ, ਜਿਹੜੇ ਦ੍ਰਿੜ ਵਿਚਾਰ ਰੱਖਦੇ ਹਨ ਅਤੇ ਬਿਨਾਂ ਡਰ ਤੋਂ ਕੋਸ਼ਿਸ਼ ਕਰਦੇ ਹਨ, ਉਹ ਆਪਣੇ ਉਦੇਸ਼ ਨੂੰ ਮਹਾਰਤ ਨਾਲ ਪੂਰਾ ਕਰਦੇ ਹਨ। ਆਪਣੇ ਉਦੇਸ਼ ਨੂੰ ਧਾਰਨ ਕਰਕੇ ਮਨੁੱਖ ਨੂੰ ਮਾਨਸਿਕ ਤੌਰ ਤੇ ਇਸ ਉੱਤੇ ਸਿੱਧਾ ਨਿਸ਼ਾਨਾ ਲਾਉਣਾ ਚਾਹੀਦਾ ਹੈ। ਉਸ ਨੂੰ ਖੱਬੇ ਸੱਜੇ ਦੇਖੇ ਬਗੈਰ ਸ਼ੰਕਾਵਾਂ ਅਤੇ ਡਰ ਬਾਹਰ ਕੱਢ ਦੇਣੇ ਚਾਹੀਦੇ ਹਨ। ਇਹੀ ਇਸ ਦੇ ਭਟਕਾਉਣ ਵਾਲੇ ਤੱਤ ਹਨ ਜੋ ਕੋਸ਼ਿਸ਼ ਦੀ ਸਿੱਧੀ ਲਕੀਰ ਨੂੰ ਤੋੜਦੇ ਹਨ, ਸਾਰੇ ਯਤਨਾਂ ਨੂੰ ਬੇਅਸਰ ਬੇਕਾਰ ਬਣਾ ਦਿੰਦੇ ਹਨ। ਸ਼ੰਕਾਵਾਂ ਦੇ ਵਿਚਾਰ ਅਤੇ ਡਰ ਕਦੇ ਵੀ ਕਿਸੇ ਚੀਜ਼ ਨੂੰ ਪੂਰਨ ਨਹੀਂ ਕਰ ਸਕਦੇ। ਉਹ ਹਮੇਸ਼ਾ ਹਾਰ ਵੱਲ ਜਾਂਦੇ ਹਨ। ਜਦੋਂ ਸ਼ੱਕ ਅਤੇ ਡਰ ਸਾਡੇ ਅੰਦਰ ਘਰ ਕਰ ਜਾਂਦੇ ਹਨ, ਉਦੋਂ ਉਦੇਸ਼, ਊਰਜਾ, ਕੰਮ ਕਰਨ ਦੀ ਤਾਕਤ ਅਤੇ ਤਾਕਤਵਰ ਵਿਚਾਰ ਆਉਣੋਂ ਹਟ ਜਾਂਦੇ ਹਨ।
ਕੁਝ ਕਰਨ ਦੀ ਇੱਛਾ ਇਸ ਗਿਆਨ ਵਿੱਚੋਂ ਪੈਦਾ ਹੁੰਦੀ ਹੈ ਕਿ ਅਸੀਂ ਕਰ ਸਕਦੇ ਹਾਂ। ਗਿਆਨ ਦੇ ਸਭ ਤੋਂ ਵੱਡੇ ਦੁਸ਼ਮਣ ਸ਼ੰਕਾ ਅਤੇ ਡਰ ਹਨ। ਜੋ ਸ਼ੰਕਾ ਅਤੇ ਡਰ ਨੂੰ ਉਤਸ਼ਾਹਿਤ ਕਰਦਾ ਹੈ ਅਤੇ ਜੋ ਉਸ ਨੂੰ ਖਤਮ ਨਹੀਂ ਕਰਦਾ, ਉਹ ਆਪਣੇ ਆਪ ਨੂੰ ਹਰ ਕਦਮ ਤੇ ਅਸਫਲ ਕਰਦਾ ਹੈ। ਉਹ ਜਿਸ ਨੇ ਸ਼ੰਕਾ ਅਤੇ ਡਰ ਉੱਤੇ ਜਿੱਤ ਪ੍ਰਾਪਤ ਕਰ ਲਈ, ਉਸ ਨੇ ਅਸਫਲਤਾ ਤੇ ਵੀ ਜਿੱਤ ਪ੍ਰਾਪਤ ਕਰ ਲਈ। ਉਸ ਦਾ ਹਰ ਵਿਚਾਰ ਤਾਕਤ ਦਾ ਸਾਥੀ ਹੈ। ਸਾਰੀਆਂ ਮੁਸ਼ਕਲਾਂ ਤਾਕਤ ਨਾਲ ਨਜਿੱਠੀਆਂ ਜਾਣਗੀਆਂ ਅਤੇ ਆਸਾਨੀ ਨਾਲ ਉਸ ਤੇ ਜਿੱਤ ਪ੍ਰਾਪਤ ਹੋਵੇਗੀ। ਉਸ ਦੇ ਉਦੇਸ਼ ਸਹੀ ਵਕਤ ਤੇ ਬੀਜੇ ਜਾਣਗੇ, ਉਹ ਖਿੜਨਗੇ ਅਤੇ ਉਸੇ ਤਜਵੀਜ਼ ਅਨੁਸਾਰ ਫਲ ਦੇਣਗੇ ਤੇ ਉਹ ਸਮੇਂ ਤੋਂ ਪਹਿਲਾਂ ਧਰਤੀ ਤੇ ਨਹੀਂ ਡਿੱਗਣਗੇ। ਵਿਚਾਰ ਜਦੋਂ ਉਦੇਸ਼ ਦਾ ਭੈ ਮੁਕਤ ਸਾਥ ਪਾਉਂਦਾ ਹੈ ਤਾਂ ਇੱਕ ਸਿਰਜਣਾਤਮਕ ਤਾਕਤ ਬਣਦੀ ਹੈ। ਜਿਹੜਾ ਇਹ ਜਾਣ ਲੈਂਦਾ ਹੈ ਕਿ ਉਹ ਮਹਾਨ ਅਤੇ ਤਾਕਤਵਰ ਬਣਨ ਲਈ ਤਿਆਰ ਹੈ, ਨਾ ਕਿ ਸਿਰਫ ਖਿੰਡੇ ਅਤੇ ਲੜਖੜਾਉਂਦੇ ਵਿਚਾਰਾਂ ਦੀ ਇੱਕ ਗਠੜੀ ਭਰ ਹੈ। ਜਿਹੜਾ ਇਸ ਤਰ੍ਹਾਂ ਕਰਦਾ ਹੈ, ਉਹ ਚੇਤੰਨ ਅਤੇ ਬੁੱਧੀਮਾਨ ਸੱਤਾਧਾਰੀ ਹੁੰਦਾ ਹੈ ਆਪਣੀ ਦਿਮਾਗੀ ਤਾਕਤਾਂ ਦਾ।